ਮਰ ਗਿਆ ਹਾਏ ਹਾਏ, ਮੋਦੀ ਮਰ ਗਿਆ ਹਾਏ ਹਾਏ, ਮੋਦੀ ਮਰ ਗਿਆ ਹਾਏ ਹਾਏ, ਮੋਦੀ ਮਰ ਗਿਆ ਹਾਏ ਹਾਏ।
ਖਨੌਰੀ ਬਾਰਡਰ ਦੇ ਉੱਤੇ ਜਗਜੀਤ ਡੱਲੇਵਾਲ ਦੀ ਵਿਗੜਦੀ ਸਿਹਤ ਨੂੰ ਲੈ ਕੇ ਹੁਣ ਕਿਸਾਨ ਜਿਹੜੇ ਨੇ ਉਹ ਬਹੁਤ ਹੀ ਚਿੰਤਾ ਦੇ ਵਿੱਚ ਨੇ ਤੇ ਅੱਜ ਫਰੀਦਕੋਟ ਤੋਂ ਇੱਕ ਜੱਥਾ ਬੀਬੀਆਂ ਦਾ ਜਿਹੜਾ ਉਹ ਖਨੌਰੀ ਬਾਰਡਰ ਦੇ ਲਈ ਰਵਾਨਾ ਹੋਇਆ। ਉਹਨਾਂ ਨੇ ਕਿਹਾ ਹੈ ਕਿ ਜੇਕਰ ਸਾਡੇ ਕਿਸਾਨ ਆਗੂ ਜਗਜੀਤ ਡੱਲੇਵਾਲ ਨੂੰ ਕੁਝ ਹੋਇਆ ਤਾਂ ਰਾਜਨੀਤਿਕ ਜਿਹੜੇ ਲੀਡਰ ਨੇ ਉਹ ਆਪਣੀ ਖੈਰ ਮਨਾਉਣ, ਕਿਉਂਕਿ ਉਹਨਾਂ ਨੂੰ ਪਿੰਡਾਂ ਦੇ ਵਿੱਚ ਜਿਹੜਾ ਉਹ ਨਹੀਂ ਵੜਨ ਦਿੱਤਾ ਜਾਏਗਾ। ਹੋਰ ਕੀ ਗੱਲਬਾਤ ਕੀਤੀ ਬੀਬੀਆਂ ਨੇ, ਆਓ ਸੁਣਾਉਂਦੇ ਹਾਂ।
ਅੱਜ ਤੁਸੀਂ ਚੱਲੇ ਹੋ?
ਬਸ ਸਾਡਾ ਤਾਂ ਇਹੀ ਕਹਿਣਾ, ਸਾਡੇ ਪ੍ਰਧਾਨ ਜੀ ਨੂੰ ਡੱਲੇਵਾਲ ਨੂੰ ਮਹਾਰਾਜ ਤੰਦਰੁਸਤੀ ਬਖਸ਼ੇ, ਉਹਦੀ ਸਿਹਤ ਵਧੀਆ ਠੀਕ ਰਵੇ। ਵਿਚਾਰਾ ਦੁਨੀਆ ਲਈ, ਸੱਚਾਈ ਲਈ ਜੋ ਉੱਥੇ ਲੜ ਰਿਹਾ, ਉਹ ਵਿਚਾਰਾ ਆਪਦਾ ਘਰ ਬਾਰ ਛੱਡ ਕੇ, ਨਾ ਗਰਮੀ ਨਾ ਦੂਜਾ ਹਾੜ ਨਾ ਸਿਆਲ, ਵਿਚਾਰੇ ਉੱਥੇ ਹੀ ਕੱਟੀ ਜਾਂਦੇ ਆ, ਨਾ ਘਰੇ ਪਿੱਛੇ ਪਰਿਵਾਰ ਦਾ ਪਤਾ ਉਹਨਾਂ ਨੂੰ ਕੀ ਬਾਤ ਹੈ, ਕੀ ਗੱਲ ਹੈ। ਉਹ ਮੋਦੀ ਅੱਜ ਸਾਡੇ ਤੇ ਇੰਨਾ ਕਿਉਂ ਪ੍ਰਭਾਵ ਪਾ ਰਿਹਾ, ਕਿਸਾਨਾਂ ਤੇ ਕਿਉਂ ਪ੍ਰਭਾਵ ਪਾ ਰਿਹਾ, ਕਿਉਂ ਸਾਡੇ ਕਾਨੂੰਨ ਨਹੀਂ ਰੱਦ ਕਰਦਾ, ਸਾਡੇ ਕਾਨੂੰਨ ਨਹੀਂ ਰੱਦ ਕਰਦਾ, ਸਾਡੇ ਕਿਉਂ ਇੰਨਾ ਵੀ ਵਕਤ ਪਾਇਆ ਵਿਆ। ਅਸੀਂ ਤਾਂ ਇਹੀ ਮੰਗ ਮੰਗਦੇ ਆ ਵੀ ਸਾਡੇ ਡੱਲੇਵਾਲ ਸਾਹਿਬ ਨੂੰ ਮਹਾਰਾਜ ਤੰਦਰੁਸਤੀ, ਚੜ੍ਹਦੀ ਕਲਾ ਵਿੱਚ ਪ੍ਰਮਾਤਮਾ ਰੱਖੇ, ਉਹਦਾ ਵਾਲ ਵਿੰਗਾ ਨਾ ਹੋਵੇ। ਜੇ ਇੱਕ ਡੱਲੇ ਵਾਲਾ ਦੁਨੀਆ ਤੁਰ ਗਿਆ, ਸਾਰੀ ਦੁਨੀਆ ਪੰਜਾਬ ਹੀ ਡੱਲੇ ਵਾਲਾ ਹੈ। ਇਹ ਨਾ ਕਹਿਣ ਵੀ ਸਰਕਾਰ ਪਿੱਛੇ ਹਟ ਜਾਣਗੇ, ਇਹ ਕਿਸਾਨ ਪਿੱਛੇ ਹਟਣ ਵਾਲੇ ਨਹੀਂ ਗੇ, ਇਹ ਸਿੱਖ ਕੌਮ ਦੇ ਸਿੱਖ।
ਇਹ ਸਾਡਾ ਕੀ ਸਵਾਰ ਹੈ, ਬਹੁਤ ਸਾਡਾ ਗਲਤ ਕੀਤਾ ਉਹਨਾਂ ਨੇ।
ਉਹੀ ਕਰੀ ਜਾਂਦੇ
ਹੈਂ, ਅਸੀਂ ਤਾਂ ਉਹਨਾਂ ਨੂੰ ਬਸ ਹੀ ਦਿੰਨੇ ਹਰ ਵਕਤ।
ਅੱਜ ਤੁਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਜਾ ਰਹੇ ਹੋ, ਕੀ ਕਹਿਣਾ ਹੈਗਾ?
ਹਾਂਜੀ, ਅਸੀਂ ਉਹਨੂੰ ਮਿਲਣ ਚੱਲੇ ਆ। ਕੋਈ ਗੱਲ ਨਹੀਂ, ਸਾਡਾ ਡੱਲੇਵਾਲ ਸਦਾ ਹੀ ਜਿਉਂਦਾ ਹੈ। ਚੜ੍ਹਦੀ ਕਲਾ 'ਚ ਰੱਖੂਗਾ ਪਰਮਾਤਮਾ ਉਹਨੂੰ। ਹਾਂ ਹਾਂ।
ਮੈਂ ਕਮਲਜੀਤ ਕੌਰ ਜੀ, ਪਿੰਡ ਪੱਕਾ ਦੀ ਨਿਵਾਸੀ। ਹਾਂਜੀ, ਅਸੀਂ ਪਿੰਡ ਤਿੰਨਾਂ ਪਿੰਡਾਂ ਦੇ ਇਕੱਠੇ ਹੋ ਕੇ ਪਿੰਡ ਹਲਕਾ ਫਰੀਦਕੋਟ ਦੇ ਅਸੀਂ ਸਾਰੀਆਂ ਬੀਬੀਆਂ ਦੀ ਸੰਗਤ ਅੱਜ ਖਨੌਰੀ ਬਾਰਡਰ ਤੇ ਸਰਦਾਰ ਡੱਲੇਵਾਲ ਸਿੰਘ ਜੀ ਦੀ ਸਪੋਰਟ ਵਿੱਚ ਜਾ ਰਹੇ ਹਾਂ ਜੀ।
ਕਿਵੇਂ ਲੱਗਦਾ ਜੀ ਕਿ ਕਾਨੂੰਨ ਜਿਹੜਾ ਜੋ ਸੰਘਰਸ਼ ਡੱਲੇਵਾਲ ਵੱਲੋਂ ਵਿੱਢਿਆ ਗਿਆ ਹੈਗਾ, ਕਿਵੇਂ ਲੱਗਦਾ?
ਜੀ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਜੇ ਹਿਸਾਬ ਨਾਲ ਮਤਲਬ ਕਿ ਸੈਂਟਰ ਦੀ ਸਰਕਾਰ ਨੇ ਕਿਸਾਨਾਂ ਨਾਲ ਧੱਕਾ ਕੀਤਾ ਹੈਗਾ। ਪਹਿਲਾਂ ਉਹ ਮਤਲਬ ਕਿ ਸਾਰੇ ਕਾਨੂੰਨ ਰੱਦ ਕਰਨ ਵਾਸਤੇ ਮੰਨ ਗਏ, ਹਜੇ ਤੱਕ ਕੋਈ ਗਰੰਟੀ ਕਾਨੂੰਨ ਨਹੀਂ ਬਣਾਇਆ ਹੈਗਾ। ਡੱਲੇਵਾਲ ਸਾਹਿਬ ਉਹ ਹੀ ਮਤਲਬ ਕਿ ਸ਼ਰਤਾਂ ਪੂਰੀਆਂ ਕਰਵਾਉਣ ਵਾਸਤੇ ਮਨ ਵੱਟ ਤੇ ਬੈਠੇ ਹੋਏ ਆ। ਅਸੀਂ ਸਾਰੇ ਉਹਨਾਂ ਦੀ ਸਪੋਰਟ ਵਾਸਤੇ ਜਾ ਰਹੇ ਹਾਂ ਜੀ।
ਕਿੰਨੀਆਂ ਕੁ ਬੱਸਾਂ ਗਈਆਂ ਨੇ, ਕਿੰਨੇ?
ਅੱਜ ਸਾਡੀਆਂ 20-25 ਬੱਸਾਂ ਇਕੱਲੇ ਫਰੀਦਕੋਟ ਚੋਂ ਭਰ ਕੇ ਗਈਆਂ ਬੀਬੀਆਂ ਦੀਆਂ। ਬੀਬੀਆਂ ਨੇ ਹੌਸਲਾ ਬੁਲੰਦ ਕਰਤੇ ਅੱਜ ਸਾਡੇ। ਜਿਹੜੀਆਂ ਇਹਨਾਂ ਮਰੀਆਂ ਜ਼ਮੀਰਾਂ ਦੇ ਲੋਕ ਘਰੇ ਬੈਠੇ ਆ ਤੇ ਅੱਜ ਸਾਡੇ ਅਣਖੀ ਬੀਬੀਆਂ, ਭੈਣਾਂ, ਬਜ਼ੁਰਗਾਂ ਸਾਰੀਆਂ ਚੱਲੀਆਂ। ਅਸੀਂ ਇਸ ਕਰਕੇ ਅੱਜ ਕਾਫਲਾ ਬਹੁਤ ਤਕੜਾ ਲੈ ਕੇ ਚੱਲੇ ਆ।
ਕੀ ਕਹਿੰਦੇ, ਜੇਕਰ ਰੱਬ ਨਾ ਕਰੇ ਕੋਈ ਗੱਲਬਾਤ ਹੁੰਦੀ ਹੈ, ਫੇਰ ਕੀ ਕਹੋਗੇ?
ਫੇਰ ਅਸੀਂ ਵੇਖੋ, ਇਹ ਨਾ ਸੋਚਣ ਸਰਕਾਰਾਂ ਵੀ ਪਿੰਡਾਂ 'ਚ ਸੌਖੇ ਜਾ ਕੇ ਵੜ ਜਾਂਗੇ ਅਸੀਂ, ਤਾਂ ਮੈਂ ਬੀਜੇਪੀ ਦਾ ਹੱਲ ਕਰ ਦੇਣਾ, ਦੂਜੀਆਂ ਪਾਰਟੀਆਂ ਦਾ ਵੀ ਹੱਲ ਕਰਾਂਗੇ।
ਜਿਸ ਤਰ੍ਹਾਂ ਨਾਲ ਵਿਕਰਮ ਮਜੀਠੀਆ ਵੱਲੋਂ ਲਗਾਤਾਰ ਜਿਹੜਾ ਹੈਗਾ ਧਰਨੇ ਦੀ ਸਪੋਰਟ ਕੀਤੀ ਜਾ ਰਹੀ ਹੈ ਜੀ, ਸਿੰਘ ਡੱਲੇਵਾਲ ਦੀ ਸਪੋਰਟ ਕੀਤੀ ਜਾ ਰਹੀ ਹੈ।
ਨਹੀਂ, ਦੇਖੋ, ਉਹ ਸਪੋਰਟ ਹੀ ਕਰੀ ਜਾਂਦੇ, ਕੋਈ ਕਰਕੇ ਵੀ ਹੋਣ ਸਾਨੂੰ। ਕੱਲੀ ਸਪੋਰਟ ਨਾਲ ਕੁਛ ਨਹੀਂ ਮੰਨਦਾ। ਸਾਨੂੰ ਇਹ ਵੀ ਵੇਖਣ, ਪ੍ਰਧਾਨ ਜੀ ਦਾ ਪਤਾ ਲੈਣ ਆਉਣ ਉੱਥੇ।
ਠੀਕ।